ਨਜਾਇਜ਼ ਮਾਈਨਿੰਗ ਦੇ ਚਲਦੇ ਥਾਣਾ ਤਾਰਾਗੜ੍ਹ ਦੀ ਪੁਲਿਸ ਨੇ ਕੀਤੀ ਕਾਰਵਾਈ, ਤਿੰਨ ਪੋਕਲੈਨ ਮਸ਼ੀਨ ਅਤੇ ਸੱਤ ਟਿੱਪਰ ਕੀਤੇ ਕਾਬੂ, ਤਿੰਨ ਡਰਾਈਵਰ ਵੀ ਲਏ ਹਿਰਾਸਤ ਦੇ ਵਿੱਚ। ਪੁਲਿਸ ਵੱਲੋਂ ਕ੍ਰੈਸ਼ਰ ਮਾਲਿਕ ਤੋਂ ਇਲਾਵਾ ਹੋਰ ਵੀ ਲੋਕਾਂ ਦੇ ਉੱਪਰ ਕੀਤੀ ਜਾ ਰਹੀ ਕਾਰਵਾਈ। ਮਾਈਨਿੰਗ ਵਿਭਾਗ ਕੀਤੀ ਗਈ ਨਜਾਇਜ਼ ਮਾਈਨਿੰਗ ਦੀ ਕਰ ਰਿਹਾ ਪੂਰੀ ਜਾਂਚ। ਪਠਾਨਕੋਟ ਪੁਲਿਸ ਵੱਲੋਂ ਲਗਾਤਾਰ ਨਾਜਾਇਜ਼ ਮਾਈਨਿੰਗ ਦੇ ਉੱਪਰ ਸਖਤੀ ਕੀਤੀ ਜਾ ਰਹੀ ਹੈ, ਜਿਸ ਦੇ ਚਲਦੇ ਅੱਜ ਥਾਣਾ ਤਾਰਾਗੜ੍ਹ ਪੁਲਿਸ ਨੇ ਮਿਲੀ ਜਾਣਕਾਰੀ ਦੇ ਤਹਿਤ ਜਦ ਪਿੰਡ ਗੰਜੂ ਜਗੀਰ ਲਾਗੇ ਛਾਪੇਮਾਰੀ ਕੀਤੀ ਤਾਂ ਇੱਕ ਕ੍ਰੈਸ਼ਰ ਮਾਲਿਕ ਵੱਲੋਂ ਨਾਜਾਇਜ਼ ਮਾਈਨਿੰਗ ਕਰਵਾਈ ਜਾ ਰਹੀ ਸੀ, ਜਿਸ ਦੇ ਚਲਦੇ ਥਾਣਾ ਤਾਰਾਗੜ੍ਹ ਦੀ ਪੁਲਿਸ ਨੇ ਮੌਕੇ ਤੇ ਤਿੰਨ ਪੋਕਲੈਨ ਮਸ਼ੀਨ, ਸੱਤ ਟਿੱਪਰ ਕਾਬੂ ਕੀਤੇ ਅਤੇ ਤਿੰਨ ਡਰਾਈਵਰ ਵੀ ਹਿਰਾਸਤ ਦੇ ਵਿੱਚ ਲਏ ਹਨ, ਜਿਸ ਦੇ ਆਧਾਰ ਤੇ ਪੁਲਿਸ ਕ੍ਰੈਸ਼ਰ ਮਾਲਿਕ ਅਤੇ ਹੋਰ ਲੋਕਾਂ ਤੇ ਵੀ ਕਾਰਵਾਈ ਕਰ ਮਾਮਲਾ ਦਰਜ ਕਰ ਰਹੀ ਹੈ। ਫਿਲਹਾਲ ਮਾਈਨਿੰਗ ਵਿਭਾਗ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਿਹਾ ਹੈ ਕਿ ਆਖਿਰ ਕ੍ਰੈਸ਼ਰ ਮਾਲਕ ਵੱਲੋਂ ਕਿੰਨੀ ਨਾਜਾਇਜ਼ ਮਾਈਨਿੰਗ ਕਰਵਾਈ ਗਈ ਹੈ, ਜਿਸ ਦੇ ਆਧਾਰ ਤੇ ਮਾਈਨਿੰਗ ਵਿਭਾਗ ਵੱਲੋਂ ਵੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਹਰਕ੍ਰਿਸ਼ਨ ਨੇ ਦੱਸਿਆ ਕਿ ਉਹਨਾਂ ਨੂੰ ਇੱਕ ਗੁਪਤ ਜਾਣਕਾਰੀ ਮਿਲੀ ਸੀ ਕਿ ਪਿੰਡ ਗੰਜੂ ਜਗੀਰ ਲਾਗੇ ਨਾਜਾਇਜ਼ ਮਾਈਨਿੰਗ ਕੀਤੀ ਜਾ ਰਹੀ ਹੈ, ਜਿਸ ਦੇ ਚਲਦੇ ਜਦੋਂ ਥਾਣਾ ਤਾਰਾਗੜ੍ਹ ਦੀ ਪੁਲਿਸ ਮੌਕੇ ਤੇ ਪੁੱਜੀ ਤਾਂ ਉਹਨਾਂ ਨੇ ਤਿੰਨ ਪੋਕਲੈਨ ਮਸ਼ੀਨ ਅਤੇ ਸੱਤ ਟਿੱਪਰ ਕਬਜ਼ੇ ਦੇ ਵਿੱਚ ਲਏ ਹਨ। ਤਿੰਨ ਡਰਾਈਵਰ ਵੀ ਹਿਰਾਸਤ ਦੇ ਵਿੱਚ ਲਏ ਗਏ ਹਨ। ਉਹਨਾਂ ਨੇ ਕਿਹਾ ਕਿ ਮਾਈਨਿੰਗ ਵਿਭਾਗ ਵੀ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਿਹਾ ਹੈ ਅਤੇ ਕ੍ਰੈਸ਼ਰ ਮਾਲਕ ਅਤੇ ਹੋਰ ਲੋਕਾਂ ਤੇ ਵੀ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ ਸਰ, ਇਹ ਜਿਹੜਾ ਮਾਈਨਿੰਗ ਦਾ ਮਾਮਲਾ ਹੈਗਾ, ਕੀ ਹੈਗਾ ਤੇ ਕੀ ਪਰਚਾ ਕੀਤਾ ਕਿ ਕਿਹੜਾ ਕ੍ਰੈਸ਼ਰ, ਕਿੰਨੀ ਮਸ਼ੀਨਰੀ ਸੀਗੀ?
ਇਹ ਜਿਹੜਾ ਇਹ ਸੰਤ ਸਟੋਨ ਕ੍ਰੈਸ਼ਰ ਹੈ ਜੀ, ਗੱਜੂ ਜਗੀਰ ਦੀ ਇਹ ਜ਼ਮੀਨ ਹੈ, ਥਾਣਾ ਹੈਗਾ ਜੀ ਤਾਰਾਗੜ੍ਹ। ਇਹਦੇ ਵਿੱਚ ਸਾਨੂੰ ਅੱਜ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਇੱਕ ਇੱਥੇ ਇਲੀਗਲ ਜਿਹੜੀ ਉਹ ਮਾਈਨਿੰਗ ਹੋ ਰਹੀ ਹੈ, ਡਿਗਿੰਗ ਹੋ ਰਹੀ ਹੈ। ਜੋ ਮੇਰੇ ਐਸਐਚਓ ਸਾਹਿਬ ਮਨਜੀਤ ਸਿੰਘ ਐਸਐਚਓ ਤਾਰਾਗੜ੍ਹ ਇੱਥੇ ਮੌਕੇ ਤੇ ਪਹੁੰਚੇ ਤੇ ਇੱਥੇ ਆ ਕੇ ਦੇਖਿਆ ਤੇ ਮੁੜ ਕੇ ਫਿਰ ਜਿਹੜਾ ਆਪਣਾ ਮਾਈਨਿੰਗ ਦੇ ਆਫੀਸਰਸ ਐਸਡੀਓ ਸਾਹਿਬ ਨੂੰ ਇੱਥੇ ਬੁਲਾਇਆ ਗਿਆ, ਜੇਈ ਸਾਹਿਬ ਨੂੰ ਬੁਲਾਇਆ ਗਿਆ। ਉਹਨਾਂ ਨੇ ਤੇ ਸਾਡੇ ਨਾਲ ਇਹ ਮੌਕਾ ਦੇਖਿਆ ਤੇ ਇੱਥੇ ਕੋਈ ਇੱਕ ਪੋਕਲੈਨ ਨੇ ਮੌਕੇ ਦੇ ਉੱਤੇ ਇੱਕ ਪੋ- ਪੋਕਲੈਨ ਨੇ ਇੱਕ ਗੱਡੀ, ਇੱਕ ਉਹ ਆਪਣੇ ਹੋਰ ਟਿੱਪਰ ਖੜਾ ਤੇ ਇੱਧਰ ਇੱਕ ਜਿਹੜਾ ਹੋਰ ਇਹਨਾਂ ਦਾ ਏਰੀਆ, ਉੱਥੇ ਵੀ ਗੱਡੀਆਂ ਤਿੰਨ ਜਿਹੜੀਆਂ ਆਪਣੀਆਂ ਪੋਕਲੈਨਾਂ ਨੇ ਤੇ ਟਿੱਪਰ ਖੜੇ ਨੇ ਕਾਫੀ, ਛੇ ਛੇ ਜਾਂ ਸੱਤ ਟਿੱਪਰ ਨੇ ਖੜੇ ਹੋਏ। ਤੇ ਉਹਦੇ ਸੰਬੰਧ ਵਿੱਚ ਅਸੀਂ ਆਪਣਾ ਮਾਈਨਿੰਗ ਐਸਡੀਓ ਸਾਹਿਬ ਆਏ ਨੇ, ਉਹ ਸਾਨੂੰ ਲਿਖ ਕੇ ਦੇ ਰਹੇ ਨੇ। ਅਸੀਂ ਉਸ ਅਨੁਸਾਰ ਅਸੀਂ ਬਣਦੀ ਇੱਕ, ਅਹ, ਜਿਹੜਾ ਪਰਚਾ ਦਰਜ ਕਰਕੇ ਅਗਲੀ ਜਿਹੜੀ ਤਫਤੀਸ਼ ਹੈ ਉਹ ਕਰਾਂਗੇ।
ਸਰ, ਬੰਦਿਆਂ ਦੇ ਵੀ ਕੋਈ ਅਰੈਸਟ ਕੀਤੇ ਨੇ?
ਇਹਨਾਂ ਦੇ ਵਿੱਚੋਂ ਕੋਈ ਜਿਹੜੇ ਆਪਣੇ ਮੌਕੇ ਤੇ ਤਿੰਨ ਡਰਾਈਵਰ ਆਪਾਂ ਕਾਬੂ ਕੀਤੇ ਆ ਤੇ ਉਹਨਾਂ ਦੀ ਅਸੀਂ ਪੁੱਛਗਿੱਛ ਕਰ ਰਹੇ ਹਾਂ ਤੇ ਜਿਹੜਾ ਇਹ ਕ੍ਰੈਸ਼ਰ ਦੇ ਮਾਲਕਾਂ ਤੇ ਵੀ ਅਸੀਂ ਜਿਹੜੀ ਕਾਰਵਾਈ ਕਰ ਰਹੇ ਹਾਂ।